ਸਾਡੀ ਦੁਕਾਨ ਹੀ ਸਾਡੇ ਨਿੱਕੇ ਭਰਾ ਨੇ ਪਾਈ ਸੀ ਮੋਟਰਸਾਈਕਲ ਮਕੈਨਿਕ ਦੀ।
ਹਾਂਜੀ।
ਤੇ ਸਾਨੂੰ 2 ਕੁ ਵਜੇ ਦੇ ਨਾਲ ਫੋਨ ਜਾਂਦਾ ਕਿ ਤੁਹਾਡੀ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ। ਅੱਗ ਇੰਨੀ ਕੁ ਫੈਲ ਗਈ ਕਿ ਜਿਹੜਾ ਅੰਦਰ ਦਾ ਸਮਾਨ ਸੀ 7 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਜੇ ਮਦਦ ਨਹੀਂ ਹੁੰਦੀ ਤੇ ਸਾਡੇ ਜਿਹੜਾ ਅਗਲਾ ਰੁਜ਼ਗਾਰ ਉਹ ਨਹੀਂ ਚੱਲਣਾ। ਸਾਰਾ ਸਮਾਨ ਜਿਹੜਾ ਤੁਸੀਂ ਆਪ ਵੀਡੀਓ ਰਾਹੀਂ ਵੇਖ ਸਕਦੇ ਜੇ ਕਿੰਨਾ ਸਮਾਨ ਸੀਗਾ ਅੰਦਰ। ਸਪੇਅਰ ਪਾਰਟ ਦਾ ਸਮਾਨ ਇੰਨਾ ਸੀਗਾ, ਮੋਟਰਸਾਈਕਲ ਸੀਗੇ ਦੋ, ਇੱਕ ਐਕਟਿਵਾ ਜਿਹੜੀ ਬਣਨ ਵਾਸਤੇ ਆਈ ਸੀ, ਉਹਨਾਂ ਨੂੰ ਵੀ ਦੇਣੇ ਆ, ਕਿੱਥੋਂ ਦੇਣੇ ਆ ਇਹ ਹੁਣ। ਨਾਂ ਜੀ ਲਾਡੀ ਸਿੰਘ।
ਕੀ ਗੱਲ ਹੋਈ?
ਤੇ ਗੱਲ ਇਹ ਹੋਈ, ਸਾਡੀ ਦੁਕਾਨ ਹੀ ਸਾਡੇ ਨਿੱਕੇ ਭਰਾ ਨੇ ਪਾਈ ਸੀ ਮੋਟਰਸਾਈਕਲ ਮਕੈਨਿਕ ਦੀ।
ਹਾਂਜੀ।
ਤੇ ਸਾਨੂੰ 2 ਕੁ ਵਜੇ ਦੇ ਨਾਲ ਫੋਨ ਜਾਂਦਾ ਕਿ ਤੁਹਾਡੀ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ। ਜਦੋਂ ਅਸੀਂ ਆਣ ਕੇ ਵੇਖਦੇ ਹਾਂ ਤੇ ਅੱਗ ਇੰਨੀ ਕੁ ਫੈਲ ਗਈ ਕਿ ਜਿਹੜਾ ਅੰਦਰ ਦਾ ਸਮਾਨ ਸੀ 7 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਵੀ ਕਿੱਦਾਂ?
ਨਹੀਂ, ਇਹ ਜੀ ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ ਜੀ ਕੀ ਹੋਇਆ ਕੀ ਨਹੀਂ।
ਅੱਛਾ ਜੀ, ਕੀ ਮੰਗ ਕਰਦੇ?
ਮੰਗ ਸਰਕਾਰ ਕੋਲੋਂ ਇਹ ਹੈ ਕਿ ਸਾਨੂੰ ਥੋੜ੍ਹਾ ਜਿਹਾ ਮਦਦ ਕੀਤੀ ਜਾਵੇ, ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਕਿਉਂਕਿ ਜੇ ਮਦਦ ਨਹੀਂ ਹੁੰਦੀ ਤਾਂ ਸਾਡੇ ਜਿਹੜਾ ਅਗਲਾ ਰੁਜ਼ਗਾਰ ਉਹ ਨਹੀਂ ਚੱਲਣਾ। ਸਾਰਾ ਸਮਾਨ ਜਿਹੜਾ ਤੁਸੀਂ ਆਪ ਵੀਡੀਓ ਰਾਹੀਂ ਵੇਖ ਸਕਦੇ ਜੇ ਕਿੰਨਾ ਸਮਾਨ ਸੀਗਾ ਅੰਦਰ। ਸਪੇਅਰ ਪਾਰਟ ਦਾ ਸਮਾਨ ਇੰਨਾ ਸੀਗਾ, ਮੋਟਰਸਾਈਕਲ ਸੀਗੇ ਦੋ, ਇੱਕ ਐਕਟਿਵਾ ਜਿਹੜੀ ਬਣਨ ਵਾਸਤੇ ਆਈ ਸੀ, ਉਹਨਾਂ ਨੂੰ ਵੀ ਦੇਣੇ ਆ, ਕਿੱਥੋਂ ਦੇਣੇ ਆ ਇਹ ਹੁਣ। ਜਿਹੜੇ ਸਰਕਾਰ ਤੋਂ ਇਹ ਅਪੀਲ ਆ ਕਿ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਅੱਗ ਤੇ ਕਾਬੂ ਕਿੱਦਾਂ ਪਾਇਆ?
ਅੱਗ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਜੀ। ਪਹਿਲਾਂ ਲੋਕਲ ਵੀਰਾਂ ਨੇ, ਸਾਰੇ ਪਿੰਡ ਨੇ ਸਾਥ ਦਿੱਤਾ। ਗੱਡੀ ਟਰੈਕਟਰ ਖੜ੍ਹਾ ਆ, ਉਹਦੇ ਨਾਲ ਟੈਂਚੀ ਆ, ਪਾਣੀ ਪਾਉਂਦੇ ਰਹੇ ਪਰ ਨਹੀਂ ਕੰਟਰੋਲ ਨਹੀਂ ਹੋਇਆ। ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹਨਾਂ ਨੇ ਆਣ ਕੇ ਕੰਟਰੋਲ ਅੱਗ 'ਤੇ ਪਾਇਆ।
ਮੈਂ ਤਾਂ ਆ ਗਿਆ, ਉਸੇ ਵੇਲੇ ਆ ਗਏ, ਪਰ ਕੰਮ ਨਹੀਂ ਗੱਲ ਬਣੀ।
ਕਿਹੜੀ ਚੀਜ਼ ਫਟੀ ਅੰਦਰ ਦੇ ਸਾਨੂੰ?
ਨਹੀਂ।
ਨਾਂ ਜੀ ਲਾਡੀ ਸਿੰਘ।
ਕੀ ਗੱਲ ਹੋਈ?
ਤੇ ਗੱਲ ਇਹ ਹੋਈ, ਸਾਡੀ ਦੁਕਾਨ ਹੀ ਸਾਡੇ ਨਿੱਕੇ ਭਰਾ ਨੇ ਪਾਈ ਸੀ ਮੋਟਰਸਾਈਕਲ ਮਕੈਨਿਕ ਦੀ।
ਹਾਂਜੀ।
ਤੇ ਸਾਨੂੰ 2 ਕੁ ਵਜੇ ਦੇ ਨਾਲ ਫੋਨ ਜਾਂਦਾ ਕਿ ਤੁਹਾਡੀ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ। ਜਦੋਂ ਅਸੀਂ ਆਣ ਕੇ ਵੇਖਦੇ ਹਾਂ ਤੇ ਅੱਗ ਇੰਨੀ ਕੁ ਫੈਲ ਗਈ ਕਿ ਜਿਹੜਾ ਅੰਦਰ ਦਾ ਸਮਾਨ ਸੀ 7 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਵੀ ਕਿੱਦਾਂ?
ਨਹੀਂ, ਇਹ ਜੀ ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ ਜੀ ਕੀ ਹੋਇਆ ਕੀ ਨਹੀਂ।
ਅੱਛਾ ਜੀ, ਕੀ ਮੰਗ ਕਰਦੇ?
ਮੰਗ ਸਰਕਾਰ ਕੋਲੋਂ ਇਹ ਹੈ ਕਿ ਸਾਨੂੰ ਥੋੜ੍ਹਾ ਜਿਹਾ ਮਦਦ ਕੀਤੀ ਜਾਵੇ, ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਕਿਉਂਕਿ ਜੇ ਮਦਦ ਨਹੀਂ ਹੁੰਦੀ ਤਾਂ ਸਾਡੇ ਜਿਹੜਾ ਅਗਲਾ ਰੁਜ਼ਗਾਰ ਉਹ ਨਹੀਂ ਚੱਲਣਾ। ਸਾਰਾ ਸਮਾਨ ਜਿਹੜਾ ਤੁਸੀਂ ਆਪ ਵੀਡੀਓ ਰਾਹੀਂ ਵੇਖ ਸਕਦੇ ਜੇ ਕਿੰਨਾ ਸਮਾਨ ਸੀਗਾ ਅੰਦਰ। ਸਪੇਅਰ ਪਾਰਟ ਦਾ ਸਮਾਨ ਇੰਨਾ ਸੀਗਾ, ਮੋਟਰਸਾਈਕਲ ਸੀਗੇ ਦੋ, ਇੱਕ ਐਕਟਿਵਾ ਜਿਹੜੀ ਬਣਨ ਵਾਸਤੇ ਆਈ ਸੀ, ਉਹਨਾਂ ਨੂੰ ਵੀ ਦੇਣੇ ਆ, ਕਿੱਥੋਂ ਦੇਣੇ ਆ ਇਹ ਹੁਣ। ਜਿਹੜੇ ਸਰਕਾਰ ਤੋਂ ਇਹ ਅਪੀਲ ਆ ਕਿ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਅੱਗ ਤੇ ਕਾਬੂ ਕਿੱਦਾਂ ਪਾਇਆ?
ਅੱਗ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਜੀ। ਪਹਿਲਾਂ ਲੋਕਲ ਵੀਰਾਂ ਨੇ, ਸਾਰੇ ਪਿੰਡ ਨੇ ਸਾਥ ਦਿੱਤਾ। ਗੱਡੀ ਟਰੈਕਟਰ ਖੜ੍ਹਾ ਆ, ਉਹਦੇ ਨਾਲ ਟੈਂਚੀ ਆ, ਪਾਣੀ ਪਾਉਂਦੇ ਰਹੇ ਪਰ ਨਹੀਂ ਕੰਟਰੋਲ ਨਹੀਂ ਹੋਇਆ। ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹਨਾਂ ਨੇ ਆਣ ਕੇ ਕੰਟਰੋਲ ਅੱਗ 'ਤੇ ਪਾਇਆ। ਨਾਂ ਜੀ ਲਾਡੀ ਸਿੰਘ।
ਕੀ ਗੱਲ ਹੋਈ?
ਤੇ ਗੱਲ ਇਹ ਹੋਈ, ਸਾਡੀ ਦੁਕਾਨ ਹੀ ਸਾਡੇ ਨਿੱਕੇ ਭਰਾ ਨੇ ਪਾਈ ਸੀ ਮੋਟਰਸਾਈਕਲ ਮਕੈਨਿਕ ਦੀ।
ਹਾਂਜੀ।
ਤੇ ਸਾਨੂੰ 2 ਕੁ ਵਜੇ ਦੇ ਨਾਲ ਫੋਨ ਜਾਂਦਾ ਕਿ ਤੁਹਾਡੀ ਦੁਕਾਨ ਦੇ ਅੰਦਰੋਂ ਧੂੰਆਂ ਨਿਕਲ ਰਿਹਾ। ਜਦੋਂ ਅਸੀਂ ਆਣ ਕੇ ਵੇਖਦੇ ਹਾਂ ਤੇ ਅੱਗ ਇੰਨੀ ਕੁ ਫੈਲ ਗਈ ਕਿ ਜਿਹੜਾ ਅੰਦਰ ਦਾ ਸਮਾਨ ਸੀ 7 ਕੁ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਪਤਾ ਲੱਗਾ ਵੀ ਕਿੱਦਾਂ?
ਨਹੀਂ, ਇਹ ਜੀ ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ ਜੀ ਕੀ ਹੋਇਆ ਕੀ ਨਹੀਂ।
ਅੱਛਾ ਜੀ, ਕੀ ਮੰਗ ਕਰਦੇ?
ਮੰਗ ਸਰਕਾਰ ਕੋਲੋਂ ਇਹ ਹੈ ਕਿ ਸਾਨੂੰ ਥੋੜ੍ਹਾ ਜਿਹਾ ਮਦਦ ਕੀਤੀ ਜਾਵੇ, ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਕਿਉਂਕਿ ਜੇ ਮਦਦ ਨਹੀਂ ਹੁੰਦੀ ਤਾਂ ਸਾਡੇ ਜਿਹੜਾ ਅਗਲਾ ਰੁਜ਼ਗਾਰ ਉਹ ਨਹੀਂ ਚੱਲਣਾ। ਸਾਰਾ ਸਮਾਨ ਜਿਹੜਾ ਤੁਸੀਂ ਆਪ ਵੀਡੀਓ ਰਾਹੀਂ ਵੇਖ ਸਕਦੇ ਜੇ ਕਿੰਨਾ ਸਮਾਨ ਸੀਗਾ ਅੰਦਰ, ਸਪੇਅਰ ਪਾਰਟ ਦਾ ਸਮਾਨ ਇੰਨਾ ਸੀਗਾ, ਮੋਟਰਸਾਈਕਲ ਸੀਗੇ ਦੋ, ਇੱਕ ਐਕਟਿਵਾ ਜਿਹੜੀ ਬਣਨ ਵਾਸਤੇ ਆਈ ਸੀ, ਉਹਨਾਂ ਨੂੰ ਵੀ ਦੇਣੇ ਆ, ਕਿੱਥੋਂ ਦੇਣੇ ਆ ਇਹ? ਜਿਹੜੇ ਸਰਕਾਰ ਤੋਂ ਇਹ ਅਪੀਲ ਆ ਕਿ ਸਾਡੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਅੱਗ ਤੇ ਕਾਬੂ ਕਿੱਦਾਂ ਪਾਇਆ?
ਅੱਗ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਜੀ। ਪਹਿਲਾਂ ਲੋਕਲ ਵੀਰਾਂ ਨੇ, ਸਾਰੇ ਪਿੰਡ ਨੇ ਸਾਥ ਦਿੱਤਾ। ਗੱਡੀ ਟਰੈਕਟਰ ਖੜ੍ਹਾ ਹੈ, ਉਹਦੇ ਨਾਲ ਟੈਂਚੀ ਆ, ਪਾਣੀ ਪਾਉਂਦੇ ਰਹੇ, ਪਰ ਨਹੀਂ ਕੰਟਰੋਲ ਨਹੀਂ ਹੋਇਆ। ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹਨਾਂ ਨੇ ਆਣ ਕੇ ਕੰਟਰੋਲ ਅੱਗ 'ਤੇ ਪਾਇਆ।
ਮੈਂ ਆ ਗਿਆ, ਉਸ ਵੇਲੇ ਆ ਗਏ, ਪਰ ਕੰਮ ਨਹੀਂ ਗੱਲ ਬਣੀ।
ਕਿਹੜੀ ਚੀਜ਼ ਫੜੀ ਅੰਦਰ ਦੇ ਸਾਨੂੰ?
ਨਹੀਂ।